SADAR BAZAR DELHI, ਨਵੀਂ ਦਿੱਲੀ। ਜੇਕਰ ਤੁਸੀਂ ਸੋਚ ਰਹੇ ਹੋ ਵੀ ਕੋਈ ਨਵਾਂ ਕਾਰੋਬਾਰ ਕਰ ਲਈਏ ਜਾਂ ਕੋਈ ਨਵਾਂ ਘਰ ਪਾਇਆ ਹੈ ਨਾ, ਜਿਵੇਂ ਹਰ ਇੱਕ ਚੀਜ਼ ਨਵੀਂ ਚਾਹੀਦੀ ਹੁੰਦੀ ਹੈ, ਜਾਂ ਤੁਹਾਡੇ ਘਰੇ ਵਿਆਹ ਧਰਿਆ, ਤਾਂ ਤੁਹਾਨੂੰ ਇੱਕ ਗੇੜਾ ਨਵੀਂ ਦਿੱਲੀ ਹੈ ਜਿਹੜਾ ਜ਼ਰੂਰ ਸਦਰ ਬਾਜ਼ਾਰ ਆ ਜਿਹੜਾ ਮਾਰ ਕੇ ਆਉਣਾ ਚਾਹੀਦਾ। ਕਿਹੜੀ ਚੀਜ਼ ਕਿੰਨੀ ਸਸਤੀ ਆ, ਹਰ ਇੱਕ ਚੀਜ਼ ਆ ਜਿਹੜੀ ਮੈਂ ਤੁਹਾਨੂੰ ਇੱਥੇ ਦੱਸੂੰਗੀ। ਜਿਵੇਂ ਇਹ ਚਿੱਟੇ ਚੁਬਾਰੇ ਆ 200, ਮਤਲਬ ਲਿਖ ਕੇ ਉੱਪਰ ਰੇਟ ਰੱਖੇ ਹੋਏ ਆ ਵੀ ਇਹ ਚਾਹੇ ਵੀ ਨਹੀਂ ਮੈਂ ਤੁਹਾਨੂੰ ਕਹਿ ਦੂੰਗੀ ਵੀ ਝੂਠ ਆ ਨਾ ਕੁਛ, ਵੀ ਉਹ ਸਾਹਮਣੇ ਜਿਹੜੀ ਚੀਜ਼ ਜਿੰਨੇ ਦੀ ਹੈ ਤੁਹਾਨੂੰ ਦਿਸੂਗੀ, ਕਿਉਂਕਿ ਹਰ ਇੱਕ ਚੀਜ਼ ਸਸਤੀ ਵੀ ਨਹੀਂ ਹੁੰਦੀ ਅਤੇ ਹਰ ਇੱਕ ਚੀਜ਼ ਮਹਿੰਗੀ ਵੀ ਨਹੀਂ ਹੁੰਦੀ, ਕੁਆਲਿਟੀ ਦਾ ਵੀ ਮੁੱਲ ਹੁੰਦਾ ਹੈ ਨਾ। ਕਈ ਵਾਰੀ ਕਿਹੜੀ ਚੀਜ਼ ਕਿੰਨੀ ਸਸਤੀ ਹੈ ਉਹ ਤੁਹਾਨੂੰ ਮੈਂ ਸਾਰਾ ਇਸ ਵੀਡੀਓ ਦੇ ਵਿੱਚ ਦੱਸੂੰਗੀ। ਜੇ ਕੋਈ ਕਾਰੋਬਾਰ ਕਰਨਾ ਚਾਹੁੰਦੇ ਆ ਤਾਂ ਵੀਡੀਓ ਨਾਲ ਆ ਜਿਹੜਾ ਲਾਸਟ ਤੱਕ ਤੁਸੀਂ ਜੁੜੇ ਰਹਿਣਾ। ਮੈਂ Veerpal Kaur Sekhon Jaito, ਜਿਨ੍ਹਾਂ ਨੇ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਿਓ। ਦਿੱਲੀ ਹੈ ਜੀ ਜਿਹੜੀ ਇਹ ਪੂਰੇ ਦੇਸ਼ ਦੀ ਮੈਨੂੰ ਲੱਗਦਾ ਵੀ ਹੋਲਸੇਲ ਮੰਡੀ ਹੈ ਜਿਹੜੀ ਉਹ ਬਣ ਚੁੱਕੀ ਆ, ਵੀ ਸਾਰੇ ਦੇਸ਼ 'ਚੋਂ ਜਿਹੜਾ ਸਮਾਨ ਆ ਉਹ ਇੱਥੇ ਆਉਂਦਾ। ਇਸ ਲਈ ਜਿਵੇਂ ਕਹਿੰਦੇ ਆ ਵੀ ਦਿੱਲੀ ਹੈ ਜਿਹੜਾ ਸਮਾਨ ਆ ਹੈ ਨਾ ਉਹ ਸਸਤਾ ਹੈਗਾ। ਤਾਂ ਇਹ ਸਾਰੀਆਂ ਚੀਜ਼ਾਂ ਹੈ ਨਾ ਵੀ ਕਿਹੜੀ ਚੀਜ਼ ਕਿਵੇਂ ਹੈ, ਮੈਂ ਘੁੰਮਿਆ ਹੈ ਨਾ, ਅਸੀਂ 2-3 ਦਿਨ ਜਿਹੜੇ ਦਿੱਲੀ ਲਾਏ ਹੈਗੇ ਆ, ਹਰ ਇੱਕ ਚੀਜ਼ ਦਾ ਜਿਵੇਂ ਇੱਥੇ ਤਜਰਬਾ ਕਰਨ ਵੀ ਤੁਹਾਨੂੰ ਜਾਣਾ ਚਾਹੀਦਾ ਹੈ ਨਾ, ਵੀ ਜਿਵੇਂ ਆਪਾਂ ਬਿਜ਼ਨਸ ਲਈ ਜਾਂਦੇ ਹਾਂ, ਕੋਈ ਨਵਾਂ ਬਿਜ਼ਨਸ ਆਈਡੀਆ ਆ ਜਾਂਦਾ ਅਤੇ ਕਈ ਲੋਕ ਕਹਿੰਦੇ ਆ ਵੀ ਅਸੀਂ ਬਾਹਲੇ ਔਖੇ ਹਾਂ ਹੈ ਨਾ, ਪੰਜਾਬ 'ਚ ਅਸੀਂ ਬਾਹਲਾ ਕੰਮ ਕਰਦੇ ਹਾਂ ਹੈ ਨਾ, ਤਾਂ ਇੱਥੇ ਜਾ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਕੰਮ ਆ ਜਿਹੜਾ ਉਹ ਕਿਵੇਂ ਹੁੰਦਾ ਅਤੇ ਕੀ ਹੁੰਦਾ ਕੰਮ। ਇੱਥੇ ਜਿਵੇਂ ਹੁਣ ਆਪਣੇ ਕੋਈ ਸੁਬਾਹ ਤੋਂ ਸ਼ਾਮ ਦੁਕਾਨ 'ਤੇ ਬੈਠਾ ਰਹੇ ਹੈ ਨਾ, ਤਾਂ ਉਹਨੂੰ ਲੱਗਦਾ ਵੀ ਮੈਂ ਬਾਹਲਾ ਕੰਮ ਕਰਦਾ। ਇਹ ਦੇਖੋ ਕਿਵੇਂ ਹੁੰਦੀ ਹੈ ਸਮਾਨ ਦੀ ਢੋਆ ਢੁਆਈ। ਇਹ ਹੈਗਾ ਜੀ ਡਰਾਈ ਫਰੂਟ ਆ, ਮਤਲਬ ਇਹ ਸਾਰੀ ਜਿਹੜੀ ਮੰਡੀ ਹੈਗੀ ਆ ਇਹ ਫਤਿਹਪੁਰੀ ਨੂੰ ਰਸਤਾ ਜਾ ਰਿਹਾ ਹੈਗਾ ਚਾਂਦਨੀ ਚੌਂਕ ਤੋਂ, ਅਤੇ ਇਹ ਡਰਾਈ ਫਰੂਟ ਆ, ਖੜ੍ਹੇ ਮਸਾਲੇ ਆ, ਜਿਵੇਂ ਬਲਦ ਵੀ ਵਿਚਾਰੇ ਹੈ ਨਾ ਕਰ ਰਹੇ ਆ ਢੋਆ ਢੁਆਈ, ਅਤੇ ਕਿਉਂਕਿ ਇੱਥੇ ਵੱਡੇ ਵਹੀਕਲ ਟਰੱਕ ਵਗੈਰਾ ਨਹੀਂ ਜਾ ਸਕਦੇ, ਇਸ ਲਈ ਇੱਥੇ ਆਈਂ ਢੋਆ ਢੁਆਈ ਹੁੰਦੀ ਹੈ ਅਤੇ ਇਹ ਭੀੜੀ ਮਾਰਕੀਟ ਹੈਗੀ ਆ ਸਾਰੀ। ਅਤੇ ਸਭ ਤੋਂ ਪਹਿਲਾਂ ਤਾਂ ਜਿਵੇਂ ਇਹ 100-100 ਰੁਪਏ ਦੇ ਵਿੱਚ ਇਹ ਬੈਗ ਮਿਲਦੇ ਹੈਗੇ ਆ ਵੱਡੇ, ਜੇ ਤੁਸੀਂ ਸਮਾਨ ਖਰੀਦੋਗੇ। ਅਸੀਂ ਨਾ ਵਾਹਵਾ ਸਾਰਾ ਸਮਾਨ ਸਾਡੇ ਬੇਟੇ ਵਾਸਤੇ ਖੇਡਾਂ ਖੂਡਾਂ ਲੈ ਲਈਆਂ ਸੀ ਅਤੇ ਇਹ ਸਾਨੂੰ ਲੈਣਾ ਪਿਆ। ਇਹ ਤੁਹਾਨੂੰ ਜ਼ਰੂਰ ਇੱਥੇ ਜਿਹੜਾ ਖਰੀਦਣਾ ਪਊਗਾ ਹੈਗਾ। ਅਤੇ ਬਾਕੀ ਜਿਹੜੀ ਚੀਜ਼ ਜਿੰਨੇ ਦੀ ਹੈ ਮੈਂ ਬਿਲਕੁਲ ਸੱਚ ਦੱਸਣੀ ਹੈ, ਕੁਛ ਮਤਲਬ ਮੈਂ ਹੁਣ ਕਿ ਬੋਲ ਕੇ ਦੱਸ ਰਹੀ ਹਾਂ, ਅਤੇ ਜਦੋਂ ਅਸੀਂ ਰੀਲਾਂ ਪਾਵਾਂਗੇ ਹੈ ਨਾ ਸ਼ੋਰਟ, ਉਹ ਵੀ ਤੁਸੀਂ ਸਾਰੇ ਸ਼ੋਰਟ ਦੇਖਣੇ, ਉਹਦੇ ਵਿੱਚ ਜਿਵੇਂ ਦੁਕਾਨਦਾਰਾਂ ਨੇ ਮੂੰਹੋਂ ਹੀ ਅਸੀਂ ਪੁੱਛ ਲੈਂਦੇ ਸੀ, ਉਹਨਾਂ ਨੇ ਖੁਦ ਹੀ ਆਪਦੇ ਮੂੰਹੋਂ ਜਿਹੜਾ ਰੇਟ ਆ ਜਿਹੜਾ ਉਹ ਦੱਸਿਆ ਹੋਇਆ, ਅਤੇ ਬਿਲਕੁਲ ਸੱਚ ਆ ਵੀ ਕੋਈ ਵੀ ਝੂਠ ਸਪਾਨ ਨਹੀਂ ਐਵੇਂ ਮੈਂ ਤੁਹਾਨੂੰ ਕਹਿ ਦਾਂ ਹੈ ਨਾ ਵੀ ਕੋਈ ਚੀਜ਼, ਪਰ ਇੱਥੇ ਜਿਹੜਾ ਤੁਹਾਨੂੰ ਇੱਕ ਵਾਰੀ ਜ਼ਰੂਰ ਆ ਜਿਹੜਾ ਜਾਣਾ ਚਾਹੀਦਾ। ਕੋਈ ਵੀ ਚੀਜ਼ ਦੇਖ ਲਓ ਜਿਹੜੀ ਤੁਹਾਨੂੰ ਸਾਹਮਣੇ ਨਜ਼ਰ ਆਉਂਦੀ ਵੀ ਹਰ ਇੱਕ ਕੰਮ ਦੀ ਚੀਜ਼, ਵੀ ਜਿਹੜਾ ਵੀ ਕੰਮ ਆਪਾਂ ਦੇਖਦੇ ਹੈਗੇ ਆ ਹੈ ਨਾ, ਵੀ ਆਪਣੇ ਪੰਜਾਬ 'ਚ ਵੀ ਆਪਾਂ ਨੂੰ ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ ਨਾ, ਹਰ ਇੱਕ ਚੀਜ਼ ਆ ਜਿਹੜੀ ਤੁਸੀਂ ਦਿੱਲੀ ਤੋਂ ਜਿਹੜੀ ਲੈ ਸਕਦੇ ਆ। ਦਿੱਲੀ ਮੈਨੂੰ ਤਾਂ ਲੱਗਦਾ ਵੀ ਪੂਰੇ ਦੇਸ਼ ਦੀ ਹੋਲਸੇਲ ਮੰਡੀ ਹੈ ਜਿਹੜੀ ਉਹ ਬਣੀ ਹੋਈ ਆ। ਇਹ ਜਿਵੇਂ ਤੁਹਾਨੂੰ ਲੱਗਦਾ ਹੋਊਗਾ ਆਪਣੇ ਤਾਂ ਹੈ ਨਾ ਵੀ ਇਹ ਰੇਹੜੀਆਂ ਸ਼ਾਇਦ ਜਾਂ ਨਾ, ਇਹ ਦੁਕਾਨਾਂ ਹੀ ਆ, ਕਿਉਂਕਿ ਇੱਥੇ ਜਗ੍ਹਾ ਦੀ ਦਿੱਕਤ ਹੈਗੀ ਆ। ਅਤੇ ਇਹ ਜਿਵੇਂ ਜਿਹੜੀ ਮੇਰੇ ਹੱਥ 'ਚ ਇਹ ਫੜੇ ਹੋਏ ਆ ਹੈ ਨਾ ਕਿੰਨੇ ਸਾਰੇ ਪੀਸ, ਅਤੇ 10 ਰੁਪਏ ਦਾ ਪੱਤਾ ਹੈਗਾ। ਅਤੇ ਇਹ ਜਿਵੇਂ ਹੁਣ ਕੋਕੇ 'ਚ ਰੱਖ ਕੇ ਨਹੀਂ ਬੈਠੇ ਹੁੰਦੇ ਮੇਲਿਆਂ ਦੇ ਵਿੱਚ, ਉਹ ਟੋਕਰੀਆਂ ਜਿਹੀਆਂ, ਉਹ ਵੀ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਮਤਲਬ ਇੱਥੇ ਪੀਸਿਸ ਦਾ ਹਿਸਾਬ ਵੀ ਹੁੰਦਾ ਵੀ ਤੁਸੀਂ ਦਰਜਨ ਲੈ ਰਹੇ ਆ ਜਾਂ ਇੱਕ ਚੀਜ਼ ਲੈ ਰਹੇ ਹੈਗੇ ਆ, ਹੈ ਨਾ। ਤਾਂ ਇਹ ਮੈਨੂੰ ਲੱਗਦਾ 10 ਜੋੜੇ ਹੋਣਗੇ ਤਾਂ ਮਤਲਬ 1 ਰੁਪਏ ਦਾ ਪੈ ਗਿਆ, ਹੈ ਨਾ। ਤਾਂ ਹਰ ਇੱਕ ਚੀਜ਼ ਦਾ ਮੈਂ ਰੇਟ ਦੱਸੂੰਗੀ। ਜਿਵੇਂ ਇਹ ਚੂੜੀਆਂ ਜਿਹੜੀਆਂ, ਇਹ 50 ਦੇ ਤਿੰਨ ਮੁੱਠੇ ਆ, 50 ਦੇ ਤਿੰਨ ਹੈਗੇ ਆ, ਇੱਕ 'ਚ ਮੈਨੂੰ ਲੱਗਦਾ 12 ਹੈਗੀਆਂ। ਇਹ ਤੁਹਾਨੂੰ ਇਸ ਤਰ੍ਹਾਂ ਮਿਲ ਜਾਣਗੇ, ਮਤਲਬ ਕਿਉਂਕਿ ਜੇ ਤੁਸੀਂ ਜ਼ਿਆਦਾ ਨਹੀਂ ਲੈਣੇ, ਮਤਲਬ ਸਿੰਗਲ ਤੁਸੀਂ ਆਪਦੇ ਵਾਸਤੇ ਹੀ ਲੈਣਾ। ਜੇ ਕੋਈ ਦੁਕਾਨਦਾਰੀ ਹੈ ਨਾ, ਫਿਰ ਤਾਂ ਆਪਾਂ ਨੂੰ ਜ਼ਿਆਦਾ ਚੀਜ਼ਾਂ ਦੀ ਲੋੜ ਹੁੰਦੀ ਹੈ, ਫਿਰ ਤਾਂ ਆਪਾਂ ਉਹ ਹੋਰ ਥੋਕ ਰੇਟ 'ਚ ਇਸ ਤੋਂ ਲੈ ਸਕਦੇ ਹੈਗੇ ਆ। ਸਿੰਗਲ 'ਚ ਵੀ ਜਿਹੜੇ ਪ੍ਰਾਈਸ ਆ ਇੱਥੇ ਬਹੁਤ ਘੱਟ ਆ, ਅਤੇ ਜ਼ਰੂਰ ਇੱਥੇ ਤੁਹਾਨੂੰ ਗੇੜਾ ਮਾਰਨਾ ਚਾਹੀਦਾ। ਅਤੇ ਜੇ ਤੁਹਾਨੂੰ ਲੱਗਦਾ ਵੀ ਅਸੀਂ ਬਹੁਤ ਸਟਰੈਸ ਆ ਸਾਨੂੰ, ਅਸੀਂ ਬਹੁਤ ਔਖੇ ਆ, ਹੈ ਨਾ, ਤਾਂ ਤੁਹਾਨੂੰ ਇੱਥੇ ਜ਼ਰੂਰ ਇੱਕ ਵਾਰੀ ਗੇੜਾ ਮਾਰ ਕੇ ਆਉਣਾ ਚਾਹੀਦਾ, ਹੈ ਨਾ। ਕੋਈ 20 ਰੁਪਏ ਦੀ, ਕੋਈ 30 ਰੁਪਏ ਦੀ, ਹੈ ਨਾ, ਐਂ ਇਹ ਚੀਜ਼ਾਂ ਹੈਗੀਆਂ। ਕੋਈ ਵੀ ਕਾਰੋਬਾਰ ਆ ਜਿਹੜਾ ਤੁਸੀਂ ਆਪਦਾ ਕਰ ਸਕਦੇ ਹੈਗੇ ਆ, ਹੈ ਨਾ, ਵੀ ਕੋਈ ਨਵਾਂ ਤੁਸੀਂ ਸੋਚ ਰਹੇ ਆ ਵੀ ਕੁਛ ਕੰਮ ਆ ਜਿਹੜਾ ਕੀਤਾ ਜਾਵੇ, ਹੈ ਨਾ, ਤਾਂ ਤੁਹਾਨੂੰ ਜ਼ਰੂਰ ਆ ਜਿਹੜਾ ਦਿੱਲੀ ਸਦਰ ਬਾਜ਼ਾਰ, ਤੁਸੀਂ ਸਟੇਸ਼ਨ ਤੋਂ ਜਾਓਗੇ 10 ਰੁਪਏ ਸਿਰਫ ਆਟੋ ਜਾਂ ਰਿਕਸ਼ੇ ਵਾਲਾ ਲਏਗਾ ਅਤੇ ਤੁਸੀਂ ਸਦਰ ਬਾਜ਼ਾਰ ਆ ਜਿਹੜਾ ਗੇੜਾ ਮਾਰ ਸਕਦੇ ਆ। ਆਪਣੇ ਇੱਥੋਂ ਟ੍ਰੇਨਾਂ ਵਾਧੂ ਜਾਂਦੀਆਂ ਨਾ ਪੰਜਾਬ ਦੇ, ਜਿੱਥੋਂ ਵੀ ਤੁਸੀਂ ਜਾਓਗੇ ਟ੍ਰੇਨਾਂ ਤੁਹਾਨੂੰ ਮਿਲਣਗੀਆਂ ਅਤੇ ਤੁਸੀਂ ਟ੍ਰੇਨ 'ਤੇ ਜਾਣਾ, ਕਿਉਂਕਿ ਜੇ ਤੁਸੀਂ ਆਪਦੀ ਕਾਰ ਕੂਰ 'ਤੇ ਜਾਂਦੇ ਆ ਫਿਰ ਪਾਰਕਿੰਗ ਦੀ ਇੱਥੇ ਬਹੁਤ ਜਿਹੜੀ ਦਿੱਕਤ ਆਉਂਦੀ ਹੈ। ਜਿਵੇਂ ਕਿ ਹੁਣ ਹੋਲੀ ਦੇ ਦਿਨ ਹੈਗੇ ਆ, ਹੈ ਨਾ, ਅਤੇ ਪਿਚਕਾਰੀ 10 5 ਰੁਪਏ ਤੋਂ ਸਟਾਰਟ ਹੈਗੀ ਹੈ ਇਹਨਾਂ ਕੋਲੇ, ਛੋਟੀਆਂ 5-5 ਰੁਪਏ ਦੀਆਂ, ਹੈ ਨਾ, ਕਈ 10 ਰੁਪਏ ਦੀਆਂ, ਅਤੇ ਵੱਡੀਆਂ ਬਸ 50 ਰੁਪਏ ਤੱਕ ਵੀ ਤੁਸੀਂ ਇੱਥੋਂ ਵੱਡੀ ਪਿਚਕਾਰੀ ਹੈ ਜਿਹੜੀ ਪੂਰੀ ਆਪਦੇ ਬੱਚਿਆਂ ਵਾਸਤੇ ਹੈ ਜਿਹੜੀ ਲੈ ਸਕਦੇ ਆ। ਅਤੇ ਲਿਆ ਕੇ ਜੇ ਤੁਸੀਂ ਸੇਲ ਸੂਲ ਕਰਨਾ ਚਾਹੁੰਦੇ ਆ, ਹੈ ਨਾ, ਕਿਉਂਕਿ ਇਹ ਤਾਂ ਸੀਜ਼ਨਲ ਆਈਟਮਾਂ ਹੁੰਦੀਆਂ, ਹੈ ਨਾ, ਤਾਂ ਇਹ ਜਿਹੜਾ ਇਹ ਵੀ ਤੁਸੀਂ ਕਰ ਸਕਦੇ ਆ। ਕਈ ਤੁਸੀਂ ਦੇਖਿਆ ਹੋਊਗਾ ਵੀ ਦੁਕਾਨਾਂ ਹੋਰ ਕਾਸੇ ਦੀਆਂ ਹੁੰਦੀਆਂ ਨਾ, ਅਤੇ ਉਹ ਪਿਚਕਾਰੀਆਂ ਲਿਆਈ ਬੈਠੇ ਹੁੰਦੇ ਆ, ਹੈ ਨਾ, ਹੋਲੀ ਦੇ ਦਿਨਾਂ 'ਚ। ਤਾਂ ਇਹ ਬਹੁਤ ਮੈਨੂੰ ਲੱਗਿਆ ਵੀ ਇਹਦੇ ਵਿੱਚ ਰੇਟ ਦਾ ਬਹੁਤ ਫਰਕ ਹੈਗਾ। ਬਾਕੀ ਚੱਪਲਾਂ, ਹੈ ਨਾ, 50-50 ਰੁਪਏ ਜੋੜਾ, ਕੋਈ 50 ਦੇ ਦੋ ਜੋੜੇ। ਅਤੇ ਇਹ ਜਿਹੜਾ ਹੈਗਾ ਹਨੂੰਮਾਨ ਵਾਲਾ, ਹੈ ਨਾ, ਇਹ ਅਸੀਂ ਵੀ ਲਿਆ ਹੈਗਾ। ਅਤੇ ਇਹ ਤੋਲ ਦੇ ਵਿੱਚ ਮਿਲਦਾ, ਜਿਹਦੇ ਵਿੱਚ ਆਪਾਂ ਰੋਟੀ ਲਪੇਟਦੇ ਹੈਗੇ ਆ, ਹੈ ਨਾ, ਜਿਵੇਂ ਸਿਲਵਰ ਪੇਪਰ ਆ ਆਪਣੇ, ਉਸ ਤਰ੍ਹਾਂ ਦਾ ਬਟ ਪੇਪਰ ਆ ਜਿਹੜਾ ਤੋਲ ਦੇ ਵਿੱਚ ਜਿਹੜਾ ਮਿਲਦਾ। ਇਹ ਟਿਫਨ ਆ ਜਿਵੇਂ 100 ਰੁਪਏ ਦੇ ਦੋ ਆ, ਕਈ 50 ਰੁਪਏ ਦੇ ਦੋ ਆ, ਹੈ ਨਾ, ਬੋਤਲਾਂ 50-50 ਰੁਪਏ ਦੀਆਂ, ਹੈ ਨਾ। ਅਤੇ ਇਹ ਸਾਰੀ ਮੰਡੀ ਮਤਲਬ ਹਰ ਇੱਕ ਚੀਜ਼ ਮਿਲੂਗੀ। ਜਿਵੇਂ ਤੁਹਾਡੇ ਘਰੇ ਵਿਆਹ ਸਜਾਵਟੀ ਸਮਾਨ ਚਾਹੀਦਾ ਹੁੰਦਾ, ਕੋਈ ਮਹਿੰਦੀ ਵਾਲੀ, ਕੋਈ ਥਾਲੀ ਵਾਲੀ ਪਲੇਟ, ਹੈ ਨਾ, ਹਲਦੀ ਵਾਲੀ, ਉਹ ਸਾਰੀਆਂ ਚੀਜ਼ਾਂ ਵੀ ਤੁਸੀਂ ਲੈ ਸਕਦੇ ਆ। ਇਹ ਬੱਚਿਆਂ ਦੀਆਂ ਜਿਵੇਂ ਉਹ ਟੈਬ ਵਗੈਰਾ ਹੁੰਦੀਆਂ, ਸਲੇਟ, ਅਤੇ ਉਹ ਵੀ ਇੱਥੇ 20 ਰੁਪਏ ਤੋਂ ਮਤਲਬ ਜਿਹੜੀਆਂ ਸਟਾਰਟ ਹੈਗੀਆਂ, ਛੋਟੇ ਤੋਂ ਸਾਈਜ਼ ਵੱਡੇ ਤੱਕ ਸਾਰੇ ਜਿਹੜੇ ਇੱਥੇ ਤੁਹਾਨੂੰ ਮਿਲ ਜਾਂਦੇ ਹੈਗੇ ਆ। ਇੱਥੇ ਮਤਲਬ ਟਾਈਮ ਖੁੱਲ੍ਹਾ ਕੱਢ ਕੇ ਆਇਓ, ਕਿਉਂਕਿ ਟਾਈਮ ਬਹੁਤ ਲੱਗਦਾ ਹੈਗਾ, ਲੰਘਣ ਦਾ ਰਸਤਾ ਨਹੀਂ ਜਿਹੜਾ ਹੁੰਦਾ।
ਬਾਕੀ ਜਿਵੇਂ ਰੀਲਾਂ, ਲਿਪਸਟਿਕਾਂ ਹੈ ਨਾ, ਇਹ 5 ਰੁਪਏ ਤੋਂ ਹੀ ਸਟਾਰਟ ਹੈਗੀਆਂ, ਇਹ ਵੀ ਤੁਸੀਂ ਲੈ ਸਕਦੇ ਹੈਗੇ ਆ। ਬਾਕੀ ਜਿਵੇਂ ਜਿਵੇਂ ਹੈ ਨਾ ਕੁਆਲਿਟੀ, ਵਰਾਇਟੀ ਫਰਕ ਪੈ ਜਾਂਦਾ ਹੈਗਾ। 50-50 ਰੁਪਏ 'ਚ ਕੋਈ ਵੀ ਤੁਸੀਂ ਜਿਵੇਂ ਬੱਚਿਆਂ ਦੇ ਇਹ ਸਲੀਪਰ ਚੱਪਲ ਆ ਜਿਹੜੇ ਉਹ ਲੈ ਸਕਦੇ ਹੈਗੇ ਆ, ਜਿਵੇਂ ਪਲਾਸਟਿਕ ਜਿਹੇ ਵਾਲੇ ਹੁੰਦੇ ਆ, ਕਈ 100-100 ਰੁਪਏ ਦੇ ਵੀ ਸੀਗੇ ਜਿਹੜੇ ਉਹ ਵੀ ਅੱਗੇ ਆਉਣਗੇ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਅਤੇ ਇਹ ਹੈਗੇ ਆ ਜਿਵੇਂ ਸੂਟਾਂ ਦੇ ਆਪਾਂ ਲਟਕਣ ਵਗੈਰਾ ਲਾਉਣੇ ਆ, ਮੋਬਾਈਲ ਕਵਰ, ਹਰ ਇੱਕ ਚੀਜ਼, ਮੋਬਾਈਲ ਅਸੈਸਰੀ ਤੁਹਾਨੂੰ ਸਾਰੀ ਇੱਥੇ ਜਿਹੜੀ ਉਹ ਮਿਲ ਜਾਂਦੀ ਹੈਗੀ ਹੈ। ਇਹ ਮੋਬਾਈਲਾਂ ਦੇ ਕਵਰ ਵਗੈਰਾ ਹੈਗੇ ਸੀਗੇ, ਕੋਈ 10 ਰੁਪਏ ਦਾ, ਕੋਈ 20 ਰੁਪਏ ਦਾ, ਇਸ ਤਰ੍ਹਾਂ ਜਿਹੜੇ ਕਵਰ ਮਿਲ ਜਾਂਦੇ ਆ। ਹਰ ਇੱਕ ਚੀਜ਼ ਜਿਹੜੀ ਵੀ ਤੁਹਾਨੂੰ ਲੱਗੇ ਵੀ ਆਹ ਚੀਜ਼ ਦਾ ਮੈਂ ਕੰਮ ਕਰ ਲਾਂ, ਉਹੀ ਤੁਹਾਨੂੰ ਇੱਥੇ ਮਿਲੇਗੀ। ਪਰਸ, ਪੋਟਲੀਆਂ ਹੈ ਨਾ, ਜਿਵੇਂ ਮੈਟ, ਇੱਥੇ ਬਹੁਤ 50-50 ਰੁਪਏ ਦੇ ਕਈ ਪਰਸ ਸੀ। ਬਹੁਤ ਇੱਥੇ ਭੀੜ ਸੀ, ਇੱਥੇ ਲੰਘਿਆ ਵੀ ਨਹੀਂ ਜਾ ਰਿਹਾ ਸੀਗਾ, ਰਸਤਾ ਹੀ ਹੈ ਨਹੀਂ ਸੀਗਾ। ਅਤੇ ਕਈ ਬਹੁਤ ਚੰਗੀ ਕੁਆਲਿਟੀ ਦੇ ਵਧੀਆ ਲੈਦਰ ਦੇ ਸੀਗੇ। ਰੀਲਾਂ ਤੁਸੀਂ ਵੇਖਿਓ, ਸਾਰੀਆਂ ਦਾ ਮੈਂ ਪ੍ਰਾਈਜ਼ ਬੋਲ ਬੋਲ ਕੇ ਜਿਹੜਾ ਦੱਸਿਆ ਹੋਇਆ, ਦੁਕਾਨਦਾਰਾਂ ਨੇ ਖੁਦ ਹੀ ਜਿਹੜਾ ਪ੍ਰਾਈਜ਼ ਆ ਜਿਹੜਾ ਦੱਸਿਆ ਹੋਇਆ। ਸਾਰੀਆਂ ਤੁਸੀਂ ਸ਼ੋਰਟ ਰੀਲਾਂ ਜਿਹੜੀਆਂ ਉਹ ਜ਼ਰੂਰ ਦੇਖਿਓ। ਅਤੇ ਪਰਸ ਆ ਜਿਹੜਾ ਕਿਹੜਾ ਕਿੰਨੇ ਦਾ ਹੈ ਨਾ, ਇਹ ਹਰ ਇੱਕ ਚੀਜ਼ ਉਹਦੇ ਵਿੱਚ ਪ੍ਰਾਈਜ਼ ਵੀ ਦੱਸਿਆ ਹੋਇਆ ਹੈ ਨਾ ਸਾਰਾ ਵੀ ਦੁਕਾਨਦਾਰਾਂ ਨੇ ਮੂੰਹੋਂ ਬੋਲ ਕੇ। ਇਹ 50 ਦੀਆਂ ਤਿੰਨ, ਕੋਈ 50 ਦੀਆਂ ਚਾਰ, ਕੋਈ ਦੋ ਹੈ ਨਾ। ਆਹ ਚੀਜ਼ਾਂ ਵੀ ਜਿਵੇਂ ਮਹਿੰਦੀ, ਹਲਦੀ, ਜਿਹਦੇ ਘਰੇ ਵਿਆਹ ਹੈ ਨਾ, ਉਹਨੂੰ ਹਰ ਇੱਕ ਚੀਜ਼ ਚਾਹੀਦੀ ਆ। 50 ਰੁਪਏ ਦਾ ਇਹ ਜਿਹੜਾ ਆਪਾਂ ਹੈ ਸੈੱਟ ਜਿਹਾ ਪਾਉਣੇ ਹੁੰਦੇ ਆ ਹੈ ਨਾ ਹਲਦੀ 'ਤੇ, ਇੱਥੇ ਮੈਨੂੰ ਲੱਗਦਾ 200-300 ਦਾ ਮਿਲਦਾ ਹੈ ਨਾ ਆਪਣੇ। ਅਤੇ ਇਹ ਚੀਜ਼ਾਂ ਮਤਲਬ ਲੈ ਸਕਦੇ ਹੈਗੇ ਆ, ਬਹੁਤ ਵਧੀਆ, ਮਤਲਬ ਇਹ ਮੈਨੂੰ ਅੱਛੀਆਂ ਲੱਗੀਆਂ ਵੀ ਇਹਨਾਂ ਦਾ ਚਲੋ ਸਿੰਗਲ ਵੀ ਲੈ ਸਕਦੇ ਹੈ ਨਾ ਇਹਨਾਂ ਨੂੰ। ਅਤੇ ਜਿਵੇਂ ਰਬੜਾਂ ਇਹ ਹੈਗਾ ਹੈ ਨਾ ਵੀ ਕੋਈ 50 ਦੀਆਂ ਜਿਹਦੇ 'ਚ 12, ਕੋਈ 30 ਦੀਆਂ 12, ਇੱਦਾਂ ਹੈਗੀਆਂ। ਅਤੇ ਜਿਵੇਂ ਗੋਲਡ 'ਚ ਸਮਾਨ ਜਿਹਾ ਨਹੀਂ ਹੁੰਦਾ ਜਿਹੜਾ ਆਰਟੀਫਿਸ਼ਲ ਹੈ ਨਾ, ਇਹ ਵੀ ਚੇਨ ਦੇ ਮਤਲਬ ਹੈਗਾ ਗਾ। ਇਹ ਸਾਰੇ ਜਿਹੜੇ ਹੈਗੇ 30-30 ਰੁਪਏ ਦਾ, ਕੋਈ 50 ਰੁਪਏ ਦਾ, ਕੋਈ 30 ਰੁਪਏ ਦਾ। ਜਿਹੜਾ ਆਪਾਂ ਈਅਰਿੰਗ ਵਗੈਰਾ ਇਹ ਦੇਖ ਰਹੇ ਹਾਂ, ਸੋਹਣੇ ਸੀਗੇ, ਇਹਨਾਂ ਦੀ ਕੁਆਲਿਟੀ ਵੀ ਵਧੀਆ ਸੀਗੀ। ਪਿਓਰ ਜਿਹੜਾ ਬਲੈਕ ਮੈਟਲ ਆ ਉਹ ਵਾਲਾ ਸੀਗਾ। ਬਾਕੀ ਤੁਹਾਨੂੰ ਹੇਅਰ ਅਸੈਸਰੀ, ਜਿਵੇਂ ਹੇਅਰ ਨਾਲ ਰਿਲੇਟਡ, ਜਿਵੇਂ ਆਹ ਵਿੱਗ ਵਗੈਰਾ ਹੁੰਦੇ, ਵਿੱਗ ਹੀ ਹੁੰਦੇ ਆ ਨਾ ਉਹ, ਸਾਰੇ ਨੂੰ ਡੋਰੀਆਂ ਡੋਰੀਆਂ ਵਾਲਾਂ ਵਾਲੀਆਂ, ਉਹ ਸਾਰਾ ਕੁਛ ਮਿਲ ਜੂਗਾ। ਅਤੇ ਇਹ ਵਾਲੀਆਂ ਰਬੜਾਂ ਜਿਹੜੀਆਂ ਆਪਣੇ ਜ਼ਿਆਦਾ ਯੂਜ਼ ਹੁੰਦੀਆਂ ਨਾ, ਇਹ 30 ਰੁਪਏ ਦੀਆਂ 30 ਆ ਡੱਬੀ ਦੇ ਵਿੱਚ। ਇਹ ਮੈਂ ਡੱਬੀ ਲਈ ਹੈਗੀ ਆ ਬਲੈਕ ਰਬੜਾਂ ਦੀ। ਇਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਜਿਹੜਾ ਜਿਹੜਾ ਸਮਾਨ ਮੈਂ ਲਿਆ ਵੀ ਆ ਹੈ ਨਾ, ਉਹ ਸਾਰਾ ਦਿਖਾਉਂਗੀ ਅਤੇ ਕਿੰਨੇ ਦਾ ਲਿਆ ਇਹ ਵੀ ਤੁਹਾਨੂੰ ਜਿਹੜਾ ਮੈਂ ਜ਼ਰੂਰ ਦੱਸੂੰਗੀ। ਹਰ ਇੱਕ ਚੀਜ਼ ਦੇਖੋ ਸਾਹਮਣੇ ਜਿਹੜੀ ਤੁਹਾਨੂੰ ਕਲੀਅਰ ਜਿਹੜੀ ਸਾਫ਼ ਦਿਖਦੀ ਹੋਊਗੀ। ਨਾਲ ਨਾਲ ਮੈਂ ਰੇਟ ਦੱਸੀ ਵੀ ਜਾਂਦੀ ਹਾਂ, ਤੁਸੀਂ ਨੋਟ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਕੇ ਰੱਖ ਲਿਓ। ਜਦੋਂ ਤੁਸੀਂ ਦਿੱਲੀ ਗਏ ਤੁਹਾਡੇ ਇਹ ਵੀਡੀਓ ਜਿਹੜੀ ਬਹੁਤ ਕੰਮ ਆਊਗੀ ਹੈ ਨਾ। ਸ਼ੇਅਰ ਸੇਵ ਜ਼ਰੂਰ ਕਰਕੇ ਰੱਖਿਓ ਅਤੇ ਇੱਕ ਵਾਰੀ ਮੇਰੇ ਕਹਿਣ 'ਤੇ ਜਿਹੜਾ ਤੁਸੀਂ ਸਦਰ ਬਾਜ਼ਾਰ ਜ਼ਰੂਰ ਆ ਜਿਹੜਾ ਗੇੜਾ ਮਾਰਿਓ। ਇਹ ਜਿਹੜੇ ਲੌਂਗ ਏਅਰਿੰਗ ਘੁੰਗਰੂ ਵਾਲੇ ਇੱਥੇ ਚੱਲ ਰਹੇ ਹੈਗੇ ਆ ਨਾ ਬਹੁਤ ਜ਼ਿਆਦਾ, ਬਹੁਤ ਸੋਹਣੇ ਸੋਹਣੇ। ਅਤੇ ਕੋਈ 100 ਰੁਪਏ ਦਾ ਸੀ, ਕੋਈ 150 ਦਾ ਸੀ, ਕੋਈ 50 ਰੁਪਏ ਦਾ ਸੀਗਾ। ਬਹੁਤ ਸੋਹਣੇ ਸੋਹਣੇ ਸੀਗੇ ਇਹ ਵੀ।
ਮਤਲਬ ਅਲੱਗ-ਅਲੱਗ ਵੈਰਾਈਟੀ ਕੁਛ ਵੀ ਤੁਹਾਨੂੰ ਮਿਲ ਜੂਗਾ। ਇੱਥੇ ਤਾਂ ਮੈਂ ਇਹ ਵੀ ਦੇਖਿਆ ਵੀ ਰੇਟ ਬਦਲ ਵੀ ਜਾਂਦੇ ਆ, ਜਿਵੇਂ ਇੱਕ ਦਿਨ ਅਸੀਂ ਸੁਬਾਹ ਗੇੜਾ ਲਗਾਇਆ ਸੀ, ਇੱਕ ਦਿਨ ਸ਼ਾਮ ਨੂੰ ਲਗਾਇਆ ਸੀ। ਸੁਬਾਹ ਦਾ ਰੇਟ ਹੋਰ ਸੀ, ਸ਼ਾਮ ਦਾ ਰੇਟ ਹੋਰ ਸੀਗਾ। ਇਹ ਜਿਹੜੇ ਸਾਰੇ ਮੁੱਠੇ ਹੈਗੇ ਆ ਹੈ ਨਾ, ਕੋਈ 50 ਦਾ, ਕੋਈ 100 ਰੁਪਏ ਦਾ ਵੀ, ਕੋਈ ਵੀ ਆਪਾਂ ਚੂਜ਼ ਕਰ ਸਕਦੇ ਹਾਂ। ਅਤੇ ਇਹ ਵੀ ਮੈਂ ਵੀ ਲਏ ਹੈਗੇ ਆ। ਇਹ 250 ਦੇ ਸੀਗੇ, 250 ਰੁਪਏ ਦੇ ਸੀ। ਇਹਨਾਂ ਦੀ ਕੁਆਲਿਟੀ ਥੋੜ੍ਹੀ ਜ਼ਿਆਦਾ ਵਧੀਆ ਸੀ, ਪਰ ਹੈ ਦੇਖੋ ਇਹ ਰੇਹੜੀ 'ਤੇ ਮਿਲ ਰਹੇ ਹੈਗੇ ਆ। ਇੱਥੇ ਹਰ ਇੱਕ ਚੀਜ਼ ਤੁਹਾਨੂੰ ਆਹੀ ਮਿਲੂਗੀ, ਕਿਉਂਕਿ ਇੱਥੇ ਜਗ੍ਹਾ ਹੀ ਹੈ ਨਹੀਂ ਗੀ ਕਿਸੇ ਕੋਲੇ। ਇਹ ਏਡੀ ਵਾਲੇ ਆ ਸੈੱਟ ਆ ਜਿਹੜੇ, ਇਹ 100-100 ਰੁਪਏ ਦੇ ਹੈਗੇ ਆ ਇੱਥੇ। ਏਡੀ ਪੋਲਿਸ਼ ਵਾਲੇ, ਜਿਵੇਂ ਆਪਾਂ ਰਿੰਗ ਵਗੈਰਾ ਲੈਂਦੇ ਹਾਂ, ਟੋਪਸ ਲੈਂਦੇ ਹਾਂ ਹੈ ਨਾ, ਅਤੇ ਇਹ ਸਾਰੇ 100-100 ਰੁਪਏ ਦੇ ਇੱਥੇ ਜਿਹੜੇ ਮਿਲ ਰਹੇ ਸੀਗੇ। ਹੋਰ ਵੀ ਇੱਥੇ ਕਾਫੀ ਮਤਲਬ ਵੈਰਾਈਟੀ ਸੀ। ਇਹਦੇ ਵਿੱਚ ਇੱਕ ਮੈਂ ਰਿੰਗ ਵੀ ਲਈ ਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗੀ। ਇੱਕ ਵੀਡੀਓ ਬਣਾਉਂਗੀ, ਜਿਹੜਾ ਜਿਹੜਾ ਵੀ ਮੈਂ ਸਮਾਨ ਲੈ ਕੇ ਆਈ ਹਾਂ, ਕਿਹੜਾ ਕਿੰਨੇ ਦਾ, ਉਹ ਵੀ ਤੁਹਾਨੂੰ ਮੈਂ ਜ਼ਰੂਰ ਜਿਹੜਾ ਦੱਸੂੰਗੀ। ਨੈਕਸਟ ਵੀਡੀਓ ਇੱਕ ਜਿਹੜੀ ਜ਼ਰੂਰ ਤੁਸੀਂ ਦੇਖਿਓ। ਸਮਾਨ ਦਾ ਉਵੇਂ ਬੈਗ ਭਰਿਆ ਪਿਆ, ਉਹ ਮੈਂ ਤੁਹਾਨੂੰ ਖੋਲੂੰਗੀ ਅਤੇ ਉਹ ਦਿਖਾਊਂਗੀ, ਅਤੇ ਉਹ ਜ਼ਰੂਰ ਤੁਸੀਂ ਉਹ ਧਿਆਨ 'ਚ ਰੱਖਿਓ ਵੀ ਕਿਹੜੀ ਚੀਜ਼ ਕਿੱਥੋਂ ਮਿਲਦੀ ਹੈ ਅਤੇ ਕਿੰਨੇ ਦੀ ਮਿਲਦੀ ਹੈ ਹੈ ਨਾ। ਇਹ ਪੈਕੇਟ ਦੇ ਹਿਸਾਬ ਨਾਲ ਮਿਲਦਾ, ਦਰਜਨ ਦੇ ਹਿਸਾਬ ਨਾਲ ਵੀ ਮਿਲ ਜਾਂਦਾ ਨਾ। ਕਈ ਵਾਰੀ ਸਮਾਨ ਸਸਤਾ ਮਿਲ ਜਾਂਦਾ, ਆਪਣੇ ਘਰੇ ਤਿੰਨ ਚਾਰ ਬੁੜੀਆਂ ਹੈ ਨਾ, ਦਰਜਨ ਵੀ ਲੈ ਸਕਦੇ ਹਾਂ। ਜਿਵੇਂ ਸੂਈਆਂ ਸਾਈਆਂ ਹੁੰਦੀਆਂ ਨਾ ਬੱਚਿਆਂ ਵਾਸਤੇ, ਹੇਅਰ ਬੈਂਡ ਹੁੰਦੇ, ਕਿਹੜੀ ਚੀਜ਼ ਦੀ ਹੈ ਨਾ ਆਪਾਂ ਨੂੰ ਘਰੇ ਨਹੀਂ ਲੋੜ ਹੁੰਦੀ, ਹਰ ਇੱਕ ਚੀਜ਼ ਦੀ ਲੋੜ ਹੁੰਦੀ ਜੇ ਘਰੇ ਕੋਈ ਵਿਆਹ ਸ਼ਾਦੀ ਹੈ ਹੈ ਨਾ, ਤਾਂ ਉਹ ਵੀ ਆਪਾਂ ਨੂੰ ਲੋੜ ਹੁੰਦੀ ਆ। ਇਹ 100 ਰੁਪਏ ਦੀਆਂ ਮਤਲਬ ਚਾਰ ਹੈਗੀਆਂ ਚੂੜੀਆਂ, ਜਿਹੜੀਆਂ ਆਪਾਂ ਸਟੋਨ ਵਾਲੀਆਂ ਵਧੀਆ ਚੂੜੀ ਨਹੀਂ ਆਪਾਂ ਲੈਂਦੇ ਹੁਣ ਵਿਆਹ ਸ਼ਾਦੀ 'ਚ ਜਾਂ ਵਰਤਾਂ ਵੇਲੇ ਜਿਵੇਂ ਆਪਾਂ ਲੈਂਦੇ ਹਾਂ ਹੈ ਨਾ, ਤਾਂ ਇਹ ਕੋਈ ਵੀ ਆਪਾਂ ਡੱਬੀ ਹੈ ਜਿਹੜੀ ਡਿਜ਼ਾਈਨ ਆਪਦਾ ਪਸੰਦ ਕਰਕੇ ਲੈ ਸਕਦੇ ਹਾਂ। ਇੱਕ ਇੱਕ ਡੱਬੀ ਮੈਂ ਆਪਦੇ ਵਾਸਤੇ ਲਈ ਹੈ, ਇੱਕ ਮੈਂ ਮੰਮੀ ਵਾਸਤੇ ਲਈ ਹੈ। ਇਹ ਵੀ ਤੁਹਾਨੂੰ ਮੈਂ ਜਿਹੜੀ ਦਿਖਾਊਂਗੀ। ਦੋ ਚੂੜੀਆਂ ਵੀ ਲਈਆਂ ਸੀ, ਚਾਰ ਵੀ ਲਈਆਂ। ਬਾਕੀ ਜਿਵੇਂ ਬਰੱਸ਼, ਕੜੇ, ਜਿਹੜੀ ਵੀ ਚੀਜ਼ ਤੁਹਾਨੂੰ ਸਾਹਮਣੇ ਦਿਖਦੀ ਆ, ਹਰ ਇੱਕ ਚੀਜ਼ ਜਿਹੜੀ ਤੁਹਾਨੂੰ ਇੱਥੋਂ ਮਿਲ ਜਾਏਗੀ। ਅਤੇ ਮਤਲਬ ਜਗ੍ਹਾ ਇੱਥੇ ਥੋੜ੍ਹੀ ਆ ਹੈ ਨਾ। ਹੁਣ ਆ ਜਾਓ, ਆਹ ਬਾਹਲੀ ਘੈਂਟ ਚੀਜ਼ ਹੈਗੀ ਹੈ, ਇਹ ਮੈਨੂੰ ਬਹੁਤ ਵਧੀਆ ਲੱਗਿਆ ਹੈ ਨਾ। ਜਿਵੇਂ ਕੰਜਕਾਂ ਕੁੰਜਕਾਂ ਨੂੰ ਆਪਾਂ ਦੇਣਾ ਹੁੰਦਾ ਵੀ ਆਹੀ ਨਹੀਂ ਪਤਾ ਲੱਗਦਾ ਵੀ ਕੀ ਦੇਈਏ ਹੈ ਨਾ, ਛੋਟੇ ਬੱਚਿਆਂ ਵਾਸਤੇ ਕੀ ਦੇਣਾ ਹੁੰਦਾ ਹੈ ਨਾ, ਉਹ ਸਾਰੀਆਂ ਚੀਜ਼ਾਂ ਮਤਲਬ ਇੱਥੋਂ ਤੁਸੀਂ ਸਮਾਨ ਆ ਜਿਹੜਾ ਲੈ ਸਕਦੇ ਹੈਗੇ ਆ। ਅਤੇ ਇਹ ਘੁੰਗਰੂਆਂ ਵਾਲੇ ਜਿਹੜੇ ਲੰਬੇ ਲੰਬੇ ਹੈਗੇ ਆ, 50-50 ਰੁਪਏ ਦੇ, ਇੱਥੇ ਬਹੁਤ ਇਹਦੀ ਵੈਰਾਈਟੀ ਸੀਗੀ। ਹੋਰ ਵੀ ਕਾਫੀ ਚੀਜ਼ਾਂ, ਮਤਲਬ ਡਿਜ਼ਾਇਨ ਤਾਂ ਦੇਖੇ ਨਹੀਂ ਜਾ ਰਹੇ ਹੈ ਨਾ, ਕੋਈ ਮੁੱਲ ਨਹੀਂ ਹੈਗਾ। ਬਾਕੀ ਇੱਥੇ ਖਾਣ ਪੀਣ ਦਾ, ਕਿਉਂਕਿ ਬਾਜ਼ਾਰ 'ਚ ਬੰਦਾ ਜਾਂਦਾ ਭੁੱਖ ਵੀ ਲੱਗਦੀ ਹੈ ਨਾ, ਉਹ ਵੀ ਸਾਰਾ ਪ੍ਰਬੰਧ ਹੈਗਾ। ਨਾਲ ਨਾਲ ਤੁਸੀਂ ਆਪਦਾ ਖਾ ਪੀ ਵੀ ਸਕਦੇ, ਪਰ ਖੜ੍ਹ ਕੇ ਹੀ ਖਾਣਾ ਪਊਗਾ। ਇੱਥੇ ਬੈਠਣ ਦੀ ਜਗ੍ਹਾ ਹੈ ਨਹੀਂ, ਕਿਸੇ ਦੁਕਾਨ 'ਚ ਵੀ ਨਹੀਂ ਤੁਸੀਂ ਬੈਠ ਸਕਦੇ, ਸਾਹ ਲੈ ਸਕਦੇ। ਇਹ 100 ਦੀਆਂ ਚਾਰ ਹੈਗੀਆਂ। ਇਹ ਵੀ ਤੁਹਾਨੂੰ ਮੈਂ ਦਿਖਾਉਂਗੀ, ਮੰਮੀ ਵਾਸਤੇ ਵੀ ਅਸੀਂ ਲੈ ਕੇ ਆਏ ਹੈਗੇ ਆ ਇਹ। ਇਹ ਮੈਂ ਆਪਦੀ ਵੀਡੀਓ 'ਚ ਤੁਹਾਨੂੰ ਸਾਰਾ ਸਮਾਨ ਦਿਖਾਉਂਗੀ ਜਿਹੜਾ ਅਸੀਂ ਲੈ ਕੇ ਆਏ ਆ। ਬਹੁਤ ਸੋਹਣੇ ਇਹਨਾਂ 'ਚ ਡਿਜ਼ਾਇਨ ਸੀ, ਕੁਆਲਿਟੀ ਸੀ, ਬਹੁਤ ਵਧੀਆ। ਇਹ ਮਤਲਬ ਉਹ ਨਹੀਂ ਹੈਗੀਆਂ ਉਹੀ ਮੇਲਿਆਂ ਵਾਲਾ ਨਹੀਂ ਹੈਗਾ ਸਮਾਨ, ਬਹੁਤ ਵਧੀਆ ਕੁਆਲਿਟੀ ਦਾ ਹੈਗਾ ਇਹ। ਬਾਕੀ ਜਿਵੇਂ ਵਿਆਹ ਸ਼ਾਦੀ 'ਚ ਆਹ ਸਾਰਾ ਸਮਾਨ ਆਪਾਂ ਨੂੰ ਘਰੇ ਚਾਹੀਦਾ ਹੁੰਦਾ ਹੈ ਨਾ, ਜੇ ਕਿਸੇ ਦੇ ਘਰੇ ਵਿਆਹ ਤਾਂ ਜ਼ਰੂਰ ਤੁਸੀਂ ਇੱਕ ਜਿਹੜਾ ਗੇੜਾ ਉਹ ਦਿੱਲੀ ਮਾਰਨਾ। ਇਹ ਬੱਚਿਆਂ ਨੇ ਜਿਹੜਾ ਆਪਾਂ ਨੂੰ ਤਪਾਇਆ ਸੀ ਹੈ ਨਾ, ਆਹ 300-300 ਦੇ ਜਿਹੜੇ ਆਪਾਂ ਬੱਚਿਆਂ ਨੂੰ ਲੈ ਕੇ ਦਿੱਤੇ ਆ, ਇਹ ਮੈਨੂੰ ਲੱਗਦਾ ਇੱਥੇ 350 ਦਾ ਇਹ ਪੈਕੇਟ ਜਿਹਾ ਮਿਲ ਜਾਂਦਾ ਸੀਗਾ।
ਆਹ ਸਾਰਾ ਕਾਫੀ ਇਹ 'ਚ ਖਣੀ 12 ਪੀਸ ਸੀਗੇ ਇੱਦਾਂ ਮਤਲਬ। ਅਤੇ ਜੇ ਸਿੰਗਲ ਲੈਣਾ ਸੀਗਾ ਤਾਂ ਤੁਹਾਨੂੰ ਇੱਥੋਂ 100 ਰੁਪਏ ਦਾ ਮਿਲਦਾ ਸੀਗਾ। ਇਹ ਕੰਨ ਜਿਹੇ ਜਿਹੜੇ ਆਪਣੇ ਬੱਚਿਆਂ ਵਾਸਤੇ ਆਪਾਂ ਨੂੰ ਚਾਹੀਦੇ ਹੁੰਦੇ ਆ। ਅਤੇ ਇਹ ਵਾਲੀਆਂ ਚੂੜੀਆਂ ਇਹ ਮੈਂ ਦੋ ਲਏ ਆ ਅਤੇ 50 ਦੇ ਇਹ ਦੋ ਮੁੱਠੇ ਮਿਲ ਜਾਂਦੇ, ਇੱਕ 'ਚ ਚਾਰ ਹੁੰਦੀਆਂ। ਇਹ ਵੀ ਬਹੁਤ ਸੋਹਣੇ ਸੋਹਣੇ ਸਟੋਨ ਵਾਲੇ ਜਿਹੜੇ ਕੜੇ ਜਿਹੇ ਹੁੰਦੇ ਆ, ਜਿਵੇਂ ਇਹ ਵੀ ਆਪਾਂ ਇਹਨਾਂ ਨੂੰ ਵਿਆਹ ਸ਼ਾਦੀ 'ਚ ਵੀ ਇਹਨਾਂ ਨੂੰ ਪਹਿਨ ਸਕਦੇ ਹੈਗੇ ਆ, ਸੂਟਾਂ ਨਾਲ ਮੈਚਿੰਗ ਕਰਕੇ ਵੀ ਲੈ ਸਕਦੇ ਆ। ਬਹੁਤ ਚੂੜੀਆਂ ਦੇ ਵਿੱਚ ਵੈਰਾਈਟੀ ਹੈਗੀ ਆ। ਇਹ ਏਡੀ ਪੋਲਿਸ਼ ਆ ਜਿਹੜੇ ਫੇਰ ਆ ਗਏ ਹੈਗੇ ਆ ਨਾ। ਇਹ 'ਚ ਮੈਂ ਤੁਹਾਨੂੰ ਇਹ ਰਿੰਗ ਦਿਖਾਉਣੀ ਆ ਜੀ, 50-50 ਰੁਪਏ ਦੀਆਂ ਵੀ ਹੈਗੀਆਂ, 100-100 ਰੁਪਏ ਦੇ ਵੀ ਹੈਗੇ ਆ। ਅਤੇ ਇਹਦੇ ਵਿੱਚੋਂ ਆਪਾਂ ਵੀ ਇੱਕ ਜਿਹੜੀ ਗਰੀਨ ਜਿਹੀ ਇੱਥੇ ਮੈਂ ਤੁਹਾਨੂੰ ਰਿੰਗ ਪਹਿਨ ਕੇ ਵੀ ਦਿਖਾਉਂਗੀ, ਉਹ ਆਪਾਂ ਲਈ ਹੈਗੀ ਆ ਅਤੇ ਉਹ ਤੁਹਾਨੂੰ ਮੈਂ ਆਪਦੀ ਵੀਡੀਓ 'ਚ ਵੀ ਦਿਖਾਉਂਗੀ। ਇਸ ਤਰ੍ਹਾਂ ਦੀਆਂ ਰਿੰਗ ਵਗੈਰਾ, ਟੋਪਸ, ਚੇਨ ਜਿਹੜੇ ਹੈ ਨਾ, ਸਟੱਡ ਵਗੈਰਾ, ਉਹ ਸਾਰੇ ਇੱਥੇ ਏੜੀ 'ਚ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ, ਮੰਗਲ ਸੂਤਰ ਹੈ ਨਾ, ਉਹ ਸਾਰੇ ਇੱਥੋਂ ਮਿਲ ਜਾਂਦੇ ਆ। 100 ਅਤੇ 50 ਰੁਪਏ ਇੱਥੇ ਰੇਟ ਹੈਗਾ ਇਹਨਾਂ ਦਾ। ਕੋਈ ਵੀ ਜਿਵੇਂ ਚੇਨ ਹੁੰਦੀਆਂ ਹੈ ਨਾ, ਹਾਂ, ਜਿਹੜੀਆਂ ਪੋਲਿਸ਼ ਉਤਰਦੀ ਨਹੀਂ ਹੈ ਨਾ ਏੜੀ ਵਾਲੀਆਂ ਦੀ, ਉਹ ਵੀ ਇੱਥੇ ਹੈਗੀਆਂ। ਇੱਕ ਇੱਕ 2-2 ਰੁਪਏ ਵਾਲੀਆਂ ਵੀ ਵਿੱਚ ਨੇਲ ਪੋਲਿਸ਼ ਹੈਗੀਆਂ, ਮਤਲਬ ਦਰਜਨ ਕੋਈ 30 ਰੁਪਏ ਦੀ, ਕੋਈ 20 ਰੁਪਏ ਦੀ, ਇਸ ਤਰ੍ਹਾਂ ਤੁਸੀਂ ਜਿਹੜੀ ਦਰਜਨ ਦੇ ਹਿਸਾਬ ਨਾਲ ਨੇਲ ਪੇਂਟ ਆ ਉਹ ਲੈ ਸਕਦੇ ਆ। ਦੇਖੋ ਕਿੰਨਾ ਸਮਾਨ ਇੱਧਰ ਉੱਧਰ ਜਾ ਰਿਹਾ ਹੈ ਨਾ। ਇਹ ਹੁੰਦਾ ਕੰਮ ਇੱਥੇ ਪੰਜਾਬ 'ਚ, ਆਪਾਂ ਸੁਬਾਹ ਤੋਂ ਸ਼ਾਮ ਤੱਕ ਬਹਿ ਕੇ ਦੁਕਾਨ 'ਤੇ ਹੈ ਨਾ ਉਸ ਬਹੁਤ ਕੰਮ ਕਰਦੇ ਹਾਂ ਹੈ ਨਾ। ਇਹ ਹੈਗਾ ਅਸਲ ਮਤਲਬ ਕਮਾਈ, ਇਹ ਚੀਜ਼ ਹੈਗੀ ਆ ਹੈ ਨਾ, ਜਿੱਥੇ ਗਾਹਕ ਵੀ ਬਹੁਤ ਆ ਅਤੇ ਦੁਕਾਨਾਂ ਵੀ ਬਹੁਤ ਹੈਗੀਆਂ। ਬਾਕੀ ਆਹ ਕੰਮ ਵੀ ਬਹੁਤ ਵਧੀਆ ਹੈ ਨਾ, ਜਿਵੇਂ ਘਰੇ ਫੁੱਲਦਾਨ ਹੁਣ ਆਪਾਂ ਨਵੇਂ ਘਰ ਪਾਇਆ, ਹਰੇਕ ਨੂੰ ਚਾਹੀਦਾ ਹੈ ਨਾ, ਡਰਾਇੰਗ ਰੂਮ 'ਚ, ਪੌੜੀਆਂ 'ਚ, ਕਿੱਥੇ ਕਿੱਥੇ ਨਹੀਂ ਹੈ ਨਾ ਰੱਖਣੇ ਹੁੰਦੇ। ਅਤੇ ਇੱਥੇ ਲਿਆਉਣ ਕਰਨ 'ਚ ਜਿਵੇਂ 1500 2000 ਦਾ ਆਪਾਂ ਨੂੰ ਇਹ ਮਿਲਦਾ ਜਿਹੜਾ ਵੱਡੇ ਵਾਲਾ ਟਰੀ ਆ। ਅਤੇ ਇੱਥੇ ਜਿਹੜਾ ਮੈਨੂੰ ਲੱਗਦਾ ਸਭ ਤੋਂ ਵੱਡਾ ਅਸੀਂ ਪੁੱਛਿਆ ਸੀ ਉਹ 600 ਰੁਪਏ ਦਾ ਸੀਗਾ। ਇਹ ਵੀ ਕੰਮ ਕੀਤਾ ਜਾ ਸਕਦਾ ਵੀ ਜੇ ਕੋਈ ਵਿਹਲਾ ਬੰਦਾ ਤੇ ਕਰ ਸਕਦਾ ਵੀ ਲਿਆ ਕੇ ਇੱਥੇ ਵੇਚਣਾ ਹੈ ਨਾ ਤੁਸੀਂ, ਅਤੇ ਆਪਦਾ ਸੈਟਅਪ ਲਾਉਣਾ ਜਿੱਥੇ ਵੀ ਤੁਹਾਡਾ ਉਹ। ਇਹਦੇ ਲਈ ਕੋਈ ਬਾਹਲਾ ਉਹ ਵੀ ਨਹੀਂ ਹੁੰਦਾ ਇਹ ਤਾਂ, ਕਿਉਂਕਿ ਤੁਸੀਂ ਬਾਹਰ 'ਚ ਰੱਖ ਕੇ ਵੇਚਣਾ ਪੈਂਦਾ ਹੈ ਨਾ, ਤੁਹਾਨੂੰ ਦਿਖਾਉਣਾ ਪੈਂਦਾ ਹੈ ਨਾ ਗਾਹਕ ਨੂੰ। ਅਤੇ ਇਹਦੇ ਵਿੱਚ ਬਹੁਤ ਵੈਰਾਈਟੀ ਸੀ ਵੀ ਜਿਹੜੀ ਆਪਾਂ ਦੇਖੀ ਨਹੀਂ। ਡਰੈਗਨ ਫਰੂਟ ਜਿਵੇਂ ਬੂਟੇ ਬਾਟੇ ਹੈਗੇ ਆ, ਹੁੰਦੇ ਆ ਨਾ ਜਿਵੇਂ, ਉਹ ਨਵੇਂ ਵੀ ਇਹਦੇ ਵਿੱਚ ਸੀਗਾ। ਅਤੇ ਵਿੱਚ ਇੱਥੇ ਦੇਖੋ ਥੋੜ੍ਹੇ ਜਿਹੇ ਖੰਭੇ ਜਿਹੇ ਕੋਲ ਚਾਹ ਵਾਲਾ ਬੈਠਾ ਅਤੇ ਵਿੱਚ ਬਹੁਤ ਥੱਕ ਗਏ ਸੀ ਅਤੇ ਲੰਘਣ ਦੀ ਜਗ੍ਹਾ ਵੀ ਹੈ ਨਹੀਂ ਸੀ, ਬਾਜ਼ਾਰ ਐਂ ਪੂਰਾ ਭਰ ਗਿਆ ਸੀ ਇੱਕਦਮ। ਅਤੇ ਫਿਰ ਅਸੀਂ ਇੱਥੇ ਬੈਠ ਕੇ ਚਾਹ ਪੀਤੀ। ATM ਵੀ ਹੈਗਾ ਇੱਥੇ ਕੋਲੇ ਵੀ ਜੇ ਕਿਸੇ ਨੂੰ ਪੈਸੇ ਪੂਸੇ ਕਢਾਉਣੇ ਪੈਣ, ਮਤਲਬ ਦਿੱਕਤ ਕੋਈ ਨਹੀਂ ਇੱਥੇ ਹੈਗੀ, ਸਾਰੀਆਂ ਸਹੂਲਤਾਂ ਹੈਗੀਆਂ। ਵੀ ਕੋਈ ਮਾਹੌਲ ਨਹੀਂ ਖਰਾਬ ਹੈਗਾ ਜਿਵੇਂ ਲੋਕ ਕਹਿ ਦਿੰਦੇ ਆ ਹੈ ਨਾ, ਪੰਜਾਬ ਦਿੱਲੀ ਵਾਲਾ ਪੰਜਾਬ ਵਾਲਾ ਮਾਹੌਲ ਹੀ ਹੈਗਾ ਵੀ ਕੋਈ ਇੱਥੇ ਚੋਰੀ ਨਹੀਂ। ਇੱਥੇ ਨਾ ਮੈਂ ਇੱਕ ਚੀਜ਼ ਵੇਖੀ ਆ ਵੀ ਲੋਕ ਮਦਦ ਬਹੁਤ ਕਰਦੇ ਆ ਬਹੁਤ। ਮੈਂ ਇਹ ਚੀਜ਼ ਦੇਖੀ ਆ ਵੀ ਜੇ ਤੁਸੀਂ ਕਿਸੇ ਤੋਂ ਪੁੱਛੋਗੇ ਵੀ ਫਲਾਨੀ ਦੁਕਾਨ ਕਿੱਥੇ ਆ ਤਾਂ ਅਗਲਾ ਦੱਸ ਦੂਗਾ। ਜਿਵੇਂ ਹੁਣ ਆਪਣੇ ਤਾਂ ਊਂ ਹੀ ਨਹੀਂ ਕੋਈ ਦੱਸਦਾ ਹੈ ਨਾ, ਮੱਚ ਜਾਂਦੇ ਆ ਲੋਕ। ਪਰ ਇਹਨਾਂ 'ਚ ਇਹ ਚੀਜ਼ ਮੈਂ ਵੇਖੀ ਹੈ ਇਹਨਾਂ ਲੋਕਾਂ 'ਚ ਵੀ ਇਹ ਮਦਦ ਕਰਦੇ ਆ ਇੱਕ ਦੂਸਰੇ ਦੀ, ਵੀ ਦੱਸਦੇ ਆ ਵੀ ਫਲਾਨੀ ਚੀਜ਼ ਲੈਣੀ ਹੈ ਤਾਂ ਫਲਾਨੀ ਥਾਂ ਜਾਓ। ਮਤਲਬ ਇਹ ਚੀਜ਼ ਬਹੁਤ ਵਧੀਆ ਮੈਨੂੰ ਲੱਗੀ ਦਿੱਲੀ। ਅਤੇ ਬਾਕੀ ਦੇਖੋ ਵੀ ਜਿਵੇਂ ਨੀਂਦ ਨਹੀਂ ਆਉਂਦੀ ਹੈ ਨਾ ਕਈਆਂ ਨੂੰ ਵਿਹਲਿਆਂ ਨੂੰ, ਅਤੇ ਦੇਖ ਵੀ ਥੱਕ ਕੇ ਲੋਕ ਕਿਵੇਂ ਆਈਂ ਆਈਂ ਸੁੱਤੇ ਪਏ ਆ ਹੈ ਨਾ ਸੜਕਾਂ 'ਤੇ। ਅਤੇ ਮੰਡੀ ਦੇਖ ਲਓ ਵੀ ਜਾਮ ਲੱਗਿਆ ਪਿਆ ਹੈ ਨਾ ਪੂਰਾ, ਕਿਉਂਕਿ ਇੱਥੇ ਆ ਅਸਲ 'ਚ ਕੰਮ ਆ ਜਿਹੜੇ ਲੋਕ ਮੈਨੂੰ ਲੱਗਦਾ ਵੀ ਉਹ ਇੱਥੇ ਕਰਦੇ ਆ ਹੈ ਨਾ। ਅਤੇ ਮਿਹਨਤ ਹੁੰਦੀ ਵੀ ਹੈ ਨਾ, ਵੀ ਦੁਕਾਨਦਾਰੀ ਹੈ ਜਿਹੜੀ ਉਹ ਕੋਈ ਸੌਖੀ ਚੀਜ਼ ਵੀ ਹੈ ਨਹੀਂ, ਵੀ ਆਏਂ ਨਹੀਂ ਵੀ ਹਲਦੀ ਦੀ ਗੰਢੀ ਲੈ ਕੇ ਹੈ ਨਾ ਕੋਈ ਪੰਸਾਰੀ ਬਣ ਜਾਊਗਾ। ਮਤਲਬ ਦੁਕਾਨਦਾਰੀ ਜਿਹਨੂੰ ਪਤਾ ਹੀ ਹੈ ਨਾ ਵੀ ਮਿਹਨਤ ਲੱਗਦੀ ਹੈ ਇਹਨਾਂ ਚੀਜ਼ਾਂ 'ਤੇ। ਬਾਕੀ ਸ਼ੂਜ਼ ਵਗੈਰਾ ਬਹੁਤ ਸਸਤੇ ਆ, ਸੇਲਾਂ ਲੱਗੀਆਂ ਹੋਈਆਂ। ਕਾਫੀ ਘੈਂਟ ਘੈਂਟ ਜਿਹੜੇ ਇਹਨਾਂ ਕੋਲ ਸ਼ੂਜ਼ ਸੀਗੇ, ਬਹੁਤ ਸੋਹਣੇ ਅਤੇ ਬਹੁਤ ਘੱਟ ਪ੍ਰਾਈਸ ਸੀਗਾ ਸ਼ੂਜ਼ ਦਾ ਵੀ, ਅਲੱਗ ਅਲੱਗ ਸੀ ਪਰ ਇਹਨਾਂ ਦਾ ਵੀ, ਪਰ ਬਹੁਤ ਸੋਹਣੇ ਸੀਗੇ। ਹੋਰ ਜਿਵੇਂ ਰੀਲਾਂ ਰੂਲਾਂ, ਸੂਤੀ ਧਾਗੇ ਵੀ ਆਹ ਜਿਵੇਂ ਕਿਹੜੀ ਚੀਜ਼ ਨਹੀਂ ਚਾਹੀਦੀ ਹੁੰਦੀ ਹੈ ਨਾ ਕੰਮ ਕਾਰ ਕਰਨ ਲਈ, ਇਹ ਜਿਵੇਂ ਉਹ ਫੱਟੀਆਂ ਫੁੱਟੀਆਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ, ਇਕੱਠੀਆਂ ਮਿਲਦੀਆਂ ਮਤਲਬ ਸਟੋਕ ਇੱਥੋਂ, ਜਿਵੇਂ ਵਿਆਹ ਸ਼ਾਦੀ ਜਿਹੜੇ ਆਪਾਂ ਫੱਟੇ ਪੀੜ੍ਹੇ ਲਿਆਉਣੇ ਆ ਹੈ ਨਾ, ਉਹ ਵਾਲੀਆਂ ਚੀਜ਼ਾਂ, ਹਾਰ, ਪੈਸਿਆਂ ਦੇ ਹਾਰ ਅਲੱਗ ਅਲੱਗ ਹੈ ਨਾ ਟਾਈਪ ਦੇ, ਹਰ ਇੱਕ ਵੈਰਾਈਟੀ। ਇਹ ਦੇਖੋ ਸ਼ੌਕਸ ਸ਼ੂਕਸ ਤਾਂ ਚਲੋ ਆਪਣੇ ਵੀ ਇੱਧਰ ਮਿਲ ਜਾਂਦੀਆਂ ਹੈ ਨਾ ਥੋੜ੍ਹੀਆਂ ਬਹੁਤੀਆਂ, ਉਹ ਨਹੀਂ ਚੀਜ਼ ਮੈਨੂੰ ਜ਼ਿਆਦਾ ਉਹ ਲੱਗੀ ਅਤੇ ਪਰ ਕੰਮ ਦੀਆਂ ਚੀਜ਼ਾਂ ਜਿਹੜੀਆਂ ਵੀ ਆਪਣੇ ਡੇਲੀ ਯੂਜ਼ ਹੋਣੀਆਂ, ਜਿਵੇਂ ਇਹ 100-100, 50-50 ਰੁਪਏ ਦੇ ਆ ਬੱਚਿਆਂ ਦੇ ਜਿਹੜੇ ਆਪਾਂ ਸੋਫਟ ਉਹ ਕਰਦੇ ਹਾਂ, ਬਿਲਕੁਲ ਹਲਕੇ ਸੀ, ਇਹਨਾਂ ਦਾ weight ਵੀ ਹੈ ਨਹੀਂ ਸੀ, ਮੈਂ ਚੱਕ ਕੇ ਦੇਖਿਆ। ਅਤੇ ਪੀੜ੍ਹੇ ਜਿਹੜੇ ਆਪਾਂ ਵਿਆਹ ਸ਼ਾਦੀ 'ਚ ਨਾ ਆਪਾਂ ਨੂੰ ਹਰੇਕ ਨੂੰ ਹੀ ਚਾਹੀਦੇ ਹੁੰਦੇ ਆ। ਅਤੇ ਸਾਰੇ ਤਰ੍ਹਾਂ ਦੇ ਹਾਰ, ਹਾਰਾਂ ਦੀ ਵੈਰਾਈਟੀ ਦੇਖੋ ਇੱਥੇ, ਪੈਸਿਆਂ ਵਾਲੇ ਹਾਰ ਜਿਵੇਂ ਆਪਾਂ ਨੂੰ ਚਾਹੀਦੇ ਹੁੰਦੇ ਆ, ਇਹ ਟੋਕਰੀਆਂ ਟੋਕਰੀਆਂ ਚਾਹੀਦੀਆਂ, ਸਭ ਕੁਛ ਇੱਥੇ ਮਿਲਦਾ ਹੈਗਾ। ਅਤੇ ਪ੍ਰਾਈਸ ਦਾ ਵੀ ਬਹੁਤ ਆ ਜਿਹੜਾ ਫਰਕ ਪੈ ਜਾਂਦਾ ਹੈ ਨਾ, ਬਹੁਤ ਫਰਕ ਪੈ ਜਾਂਦਾ ਹੈ ਨਾ ਵੀ ਜਦੋਂ ਜਿਵੇਂ ਵਿਆਹ ਹੋਵੇ ਘਰੇ ਤਾਂ ਲੱਖ ਰੁਪਏ ਦਾ ਮੈਨੂੰ ਲੱਗਦਾ ਸਿੱਧਾ ਫਾਇਦਾ ਹੋ ਜਾਊਗਾ ਵੀ ਜੇ ਤੁਸੀਂ ਇੱਥੇ ਜਾਂਦੇ ਹੈਗੇ ਆ ਹੈ ਨਾ। ਬਾਕੀ ਦੇਖੋ ਪਿੱਤਲ ਦਾ ਸਮਾਨ, ਜਿਵੇਂ ਹੁਣ ਆਪਾਂ ਗਿਫਟ ਕਰਨਾ ਹੈ ਨਾ, ਕੁੜੀਆਂ ਨੂੰ ਵਿਆਹ 'ਚ ਭਾਂਡੇ ਟੀਂਡੇ ਦੇਣੇ ਹੁੰਦੇ ਆ ਹੈ ਨਾ, ਅਤੇ ਜਾਂ ਕੋਈ ਜੇ ਕਿਸੇ ਨੇ ਕੋਈ ਟੈਂਟ ਦਾ ਕੋਈ ਕੰਮ ਸ਼ੁਰੂ ਕਰਨਾ ਹੁੰਦਾ ਹੈ ਨਾ, ਤਾਂ ਬਹੁਤ ਸੋਹਣੇ ਪਿੱਤਲ ਦੇ ਭਾਂਡੇ ਟੀਂਡੇ ਵੱਡੇ ਸਾਈਜ਼ ਵਾਲੇ ਉਹ ਵੀ ਇੱਥੋਂ ਜਿਹੜੇ ਮਿਲ ਜਾਂਦੇ। ਨਾਲ ਹੀ ਇੱਕ ਦੂਜੇ ਦੇ ਨਾਲ ਹੀ, ਸਦਰ ਦੇ ਨਾਲ ਹੀ ਜਿਵੇਂ ਇਹ ਮਾਰਕੀਟ ਹੈਗੀ ਆ ਹੈ ਨਾ, ਇੱਕ ਦੂਜੇ ਦੇ ਨਾਲ ਹੀ ਜੁੜਦੀਆਂ, ਮਤਲਬ ਕਿਤੇ ਤੁਹਾਨੂੰ ਮਾਰਕੀਟ 'ਚ ਦੂਜੀ ਮਾਰਕੀਟ 'ਚ ਆਟੋ ਲੈ ਕੇ ਜਾਣ ਦੀ ਲੋੜ ਨਹੀਂ ਹੈਗੀ, ਸਾਰੀਆਂ ਚੀਜ਼ਾਂ ਨਾਲ ਨਾਲ ਹੀ ਤੁਹਾਨੂੰ ਇੱਥੇ ਮਿਲਣਗੀਆਂ। ਬਸ ਤੁਸੀਂ ਗੇੜਾ ਕੱਢਣਾ ਹੈਗਾ ਤਕੜੇ ਜਿਹੇ ਹੋ ਕੇ, ਚਾਹ ਪਾਣੀ ਵਿੱਚ ਦੀ ਪੀ ਕੇ ਖਾਂਦੇ ਪੀਂਦੇ ਰਹਿਣਾ ਹੈ ਨਾ, ਕੁਛ ਵੀ ਵਿੱਚ ਦੀ ਰੈਸਟ ਕਰਨੀ ਹੈ, ਵੀ ਭੱਜਾ ਭਜਾਈ ਨਹੀਂ ਕਰਨੀ। ਹਰ ਇੱਕ ਚੀਜ਼ ਹੈ ਤੁਹਾਨੂੰ ਜਿਹੜੀ ਨਾਲ ਨਾਲ ਮਿਲ ਜੇਗੀ, ਵੀ ਇੱਕ ਥਾਂ ਤੋਂ ਦੂਜੀ ਥਾਂ ਆਟੋ ਲੈ ਕੇ ਜਾਣ ਦੀ ਜਿਹੜੀ ਤੁਹਾਨੂੰ ਲੋੜ ਨਹੀਂ ਹੈਗੀ। ਅਤੇ ਬਾਕੀ ਇੱਕ ਤੋਂ ਇੱਕ ਜਿਹੜੀ ਵਧੀਆ ਚੀਜ਼ ਹੈ ਨਾ, ਹਰ ਇੱਕ ਵੈਰਾਈਟੀ, ਕਿਸੇ ਵੀ ਵਿਸ਼ੇ 'ਤੇ ਤੁਸੀਂ ਕੋਈ ਵੀ ਸਮਾਨ ਆ ਜਿਹੜਾ ਇੱਥੋਂ ਲੈ ਸਕਦੇ ਆ। ਵੀ ਐਂ ਨਹੀਂ ਹੈਗਾ ਵੀ ਆਹ ਚੀਜ਼ ਇੱਥੋਂ ਮਿਲੂਗੀ ਅਤੇ ਆਹ ਚੀਜ਼ ਆ ਜਿਹੜੀ ਇੱਥੋਂ ਨਹੀਂ ਮਿਲਣੀ। ਜਿਵੇਂ ਕੱਪੜੇ ਵਗੈਰਾ, ਉਹ ਦੇਖੋ ਸਾਹਮਣੇ ਵੀ 100-100 ਰੁਪਏ ਦੀ ਜਿਹੜੀ ਸੇਲ ਲੱਗੀ ਹੋਈ ਆ। ਇਹਦੇ ਵਿੱਚ ਬੱਚਿਆਂ ਦੇ ਸੂਟ ਸੀਗੇ, ਕੁੜੀਆਂ ਵਾਲੇ, ਬਹੁਤ ਸੋਹਣੇ ਸੋਹਣੇ 100 ਰੁਪਏ 'ਚ, ਜਿਵੇਂ ਪਲਾਜੋ ਸੂਟ ਹੁੰਦੇ ਆ ਨਾ ਕੁੜੀਆਂ ਦੇ ਛੋਟੀਆਂ ਛੋਟੀਆਂ ਦੇ, ਬਹੁਤ ਸੋਹਣੇ 100-100 ਰੁਪਏ ਦੇ ਵਿੱਚ ਸੀਗੇ। ਬਾਕੀ ਲਹਿੰਗੇ ਤਾਂ ਦੇਖੋ ਐਂ ਟੰਗੇ ਪਏ ਆ ਨਾ ਸੜਕਾਂ 'ਤੇ, ਹਜ਼ਾਰ ਹਜ਼ਾਰ, 2-2 ਹਜ਼ਾਰ ਦੇ ਆ ਇਹ। ਇਹ ਵੀ ਸੋਹਣੇ ਸੀਗੇ ਵੈਸੇ, ਵੀ ਮਾੜੀ ਚੀਜ਼ ਨਹੀਂ ਸੀ ਵੀ ਬਾਹਰ ਟੰਗੇ ਪਏ ਆ ਤਾਂ ਖਣੀ ਉਹੀ ਹੋਣਗੇ ਹੈ ਨਾ, ਬਹੁਤ ਸੋਹਣੇ ਸੀਗੇ ਇਹ ਵੀ ਹੈ ਨਾ।
ਅਤੇ ਦੇਖੋ, ਹੋਰ ਕੱਪੜੇ ਦਾ ਤਾਂ ਕੋਈ ਹੱਥ ਹੀ ਨਹੀਂ ਹੈਗਾ ਵੀ ਕੱਪੜਾ ਤਾਂ ਬਹੁਤ ਜ਼ਿਆਦਾ ਅਤੇ ਬਹੁਤ ਘੱਟ ਪ੍ਰਾਈਸ 'ਤੇ, ਤਾਂ ਹੀ ਸ਼ਾਇਦ ਲੋਕ ਆ ਜਿਹੜੇ ਇੱਥੇ ਜਾਂਦੇ ਆ। ਬਾਕੀ ਕੁਛ ਇੱਥੇ ਮੈਂ ਨਵੀਆਂ ਚੀਜ਼ਾਂ ਖਾਣ ਪੀਣ 'ਚ ਟਰਾਈ ਕਰੀਆਂ, ਜਿਵੇਂ ਇਹ ਅੰਕਲ ਨਾ ਇੱਕ ਮੱਠੀ ਹੈ ਜਿਹੜੀ ਚਾਹ ਵਾਲੀ ਮੱਠੀ, ਉਹਦੇ ਵਿੱਚ ਦਾਲ ਜੀ ਸਬਜ਼ੀ ਜੀ ਪਾ ਕੇ ਦਿੰਦਾ ਸੀਗਾ ਆਪਦੀ ਛੋਲਿਆਂ ਵਾਲੀ ਜਿਹੜੀ ਸਬਜ਼ੀ ਹੁੰਦੀ ਹੈ, ਅਤੇ ਵਿੱਚ ਪਿਆਜ਼ ਪੂਜ ਪਾ ਕੇ, ਅਤੇ ਇੰਨੀ ਵਧੀਆ ਟੇਸਟ ਸੀਗਾ ਨਾ ਇਹਦਾ, ਅਤੇ ਮੈਨੂੰ ਲੱਗਦਾ ਵੀ ਸਮੋਸਾ ਖਾ ਕੇ ਵੀ ਇੰਨਾ ਵਧੀਆ ਟੇਸਟ ਨਹੀਂ ਆਉਂਦਾ। ਬਹੁਤ ਵਧੀਆ ਟੇਸਟੀ ਸੀਗੀ ਜੇ ਨਵੀਂ ਚੀਜ਼ ਮੈਂ ਟਰਾਈ ਕੀਤੀ, ਮੈਂ ਕਦੇ ਐ ਮੱਠੀ ਮੁੱਠੀ ਜਿਹੀ ਖਾਧੀ ਨਹੀਂ ਵੈਸੇ। ਅਤੇ ਇਹ ਲੋਕ ਕੋਈ 20 ਦਾ, ਕੋਈ 10 ਦਾ, ਕੋਈ 50 ਦਾ। ਅਤੇ ਆ ਗਏ ਕੁੜੀਆਂ ਦੇ ਪਰਸ, ਛੋਟੀਆਂ ਕੁੜੀਆਂ ਜਿਹੜੀਆਂ ਮਰਦੀਆਂ ਮੈਂ ਪਰਸ ਲੈਣਾ, ਪਰਸ ਲੈਣਾ ਹੈ ਨਾ, ਕੋਈ 50 ਦਾ, ਕੋਈ 100 ਦਾ ਹੈ ਨਾ। ਅਤੇ ਆਹ 50-50 ਰੁਪਏ ਦੇ ਸੀਗੇ ਕਈ, ਬਹੁਤ ਸੋਹਣੇ ਮੈਨੂੰ ਲੱਗੇ। ਅਤੇ ਬਾਕੀ ਨੈਕਲਸ ਵਗੈਰਾ ਆਪਣੇ ਵਾਸਤੇ ਹੈ ਨਾ, 300-300 ਦੇ, ਕੋਈ 150 ਦਾ, ਕੋਈ 300 ਦਾ, ਕੋਈ 200 ਦਾ। ਬਹੁਤ ਸੋਹਣੇ ਮਤਲਬ ਸਟੋਨ ਓਰੀਜਨਲ ਸੀਗਾ, ਬਹੁਤ ਵਧੀਆ ਮਤਲਬ ਇਹ ਸੀਗੀ ਵੈਰਾਈਟੀ ਇੱਥੇ। ਹਾਂ, ਬਾਕੀ ਹੇਅਰ ਦੀ ਅਸੈਸਰੀ, ਹੇਅਰ ਜਿਵੇਂ ਹੁਣ ਗੁੱਤਾਂ ਗੁੱਤਾਂ ਕਰਨੀਆਂ ਹੁੰਦੀਆਂ ਨਾ ਆਪਾਂ, ਪਰਾਂਦੇ ਪਾਉਣੇ ਹੁੰਦੇ ਆ, ਪਰਾਂਦੇ ਵੀ ਬਈ ਮੈਂ ਲਿਆਈ ਆ ਸੱਚ, ਮੈਂ ਤੁਹਾਨੂੰ ਉਹ ਵੀ ਵੀਡੀਓ 'ਚ ਦਿਖਾਉਂਗੀ, ਠੀਕ ਆ। ਪਰਾਂਦੇ ਵੀ ਬਹੁਤ ਸੋਹਣੇ ਸੋਹਣੇ ਆ, 250-250 ਦੇ ਸੀਗੇ ਉਹ, ਕੋਈ 350 ਦਾ, ਕੋਈ 250 ਦਾ, ਜਿਹੜਾ ਸਿਰਾ ਸੀਗਾ ਜਮਾਂ 350 ਦਾ ਸੀਗਾ ਉਹ। ਅਤੇ ਬਾਕੀ ਇੱਥੇ ਤੁਸੀਂ ਆਏ ਆ ਤਾਂ ਇੱਥੇ ਜ਼ਰੂਰ ਹਾਜ਼ਰੀ ਲਵਾਉਣਾ, ਚਾਂਦਨੀ ਚੌਂਕ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿੱਥੇ ਸ਼ਹੀਦੀ ਹੋਈ ਸੀ ਗੁਰਦੁਆਰਾ ਸਾਹਿਬ ਆ। ਇੱਥੇ ਤੁਸੀਂ ਰਹਿ ਸਕਦੇ ਹੋ, ਰਿਹਾਇਸ਼ ਕਰ ਸਕਦੇ ਆ। 900 ਰੁਪਏ 'ਚ ਤੁਹਾਨੂੰ ਗੀਜ਼ਰ ਵਾਲਾ, ਏਸੀ ਵਾਲਾ ਜਿਹੜਾ ਰੂਮ ਆ ਜਿਹੜਾ ਮਿਲ ਜੂਗਾ, ਲੰਗਰ ਛਕ ਸਕਦੇ ਆ ਇੱਥੇ ਤੁਸੀਂ। ਬਾਕੀ ਸੇਫਟੀ ਆ ਵੀ ਜੇ ਤੁਸੀਂ ਇਕੱਲੇ ਆਉਣੇ ਆ, ਇਕੱਲੀਆਂ ਕੁੜੀਆਂ ਆਉਂਦੀਆਂ, ਬੁੜੀਆਂ ਆਉਂਦੀਆਂ ਨਾ, ਤਾਂ ਗੁਰਦੁਆਰਾ ਸਾਹਿਬ 'ਚ ਇੱਕ ਸੇਫਟੀ ਹੁੰਦੀ ਆ ਵੀ ਹੋਟਲ 'ਚ ਰਹਿਣ ਦੀ ਬਜਾਏ ਹੈ ਨਾ ਤੁਸੀਂ ਗੁਰੂ ਘਰ ਆ ਜਿਹੜਾ ਉੱਥੇ ਰੁਕ ਸਕਦੇ ਹੈਗੇ ਆ। ਅਤੇ ਇਹਦੇ ਨੇੜੇ ਹੀ ਸਾਰੀਆਂ ਮਾਰਕੀਟ ਆ, ਇਹਦੇ ਨੇੜੇ ਹੀ ਰੈੱਡ ਫੋਰਟ ਆ, ਜਿਵੇਂ ਆਪਾਂ ਕਿਲ੍ਹਾ ਵੇਖਣਾ, ਲਾਲ ਕਿਲ੍ਹਾ, ਇਹ ਵੀ ਉਹ ਵੀ ਇਹਦੇ ਨੇੜੇ ਆ ਅੱਗੇ ਜਾ ਕੇ, ਠੀਕ ਹੈ। ਅਤੇ ਜੇ ਤੁਸੀਂ ਹੋਰ ਕੋਈ ਮਾਰਕੀਟ ਆ, ਸਾਰਾ ਕੁਛ ਨੇੜੇ ਆ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਕੇ ਰੱਖਿਓ।